ਰਾਜਨੀਤੀ ਦੇ ਵਿੱਚ ਪੱਧਰ ਜਿਹੜਾ ਉਹ ਕਿਸ ਪੱਧਰ ਦੇ ਉੱਤੇ ਗ- ਆ ਕੇ ਗਿਰ ਗਿਆ ਹੋਇਆ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਬੇਟੀ ਦਾ ਬਿਆਨ ਹੋਵੇ ਜਾਂ ਮਜੀਠੀਆ ਸਾਹਿਬ ਦੇ ਉੱਤੇ, ਉਹਨਾਂ ਦੀ ਪਤਨੀ ਦੇ ਉੱਤੇ ਕਾਰਵਾਈ ਹੈ, ਇਹ ਕੀ ਕਿ ਰਾਜਨੀਤੀ ਕਿਸ ਲੈਵਲ ਦੇ ਉੱਤੇ ਚੱਲ ਗਈ, ਕੀ ਦੇਖਦੇ ਹੋ ਤੁਸੀਂ?
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਫ- ਇਹ ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਆ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ, ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ, ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਰਾਜਨੀਤੀ ਦੇ ਵਿੱਚ ਪੱਧਰ ਜਿਹੜਾ ਉਹ ਕਿਸ ਪੱਧਰ ਦੇ ਉੱਤੇ ਗ- ਆ ਕੇ ਗਿਰ ਗਿਆ ਹੋਇਆ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਬੇਟੀ ਦਾ ਬਿਆਨ ਹੋਵੇ ਜਾਂ ਮਜੀਠੀਆ ਸਾਹਿਬ ਦੇ ਉੱਤੇ, ਉਹਨਾਂ ਦੀ ਪਤਨੀ ਦੇ ਉੱਤੇ ਕਾਰਵਾਈ ਹੈ, ਇਹ ਕੀ ਕਿ ਰਾਜਨੀਤੀ ਕਿਸ ਲੈਵਲ ਦੇ ਉੱਤੇ ਚੱਲ ਗਈ, ਕੀ ਦੇਖਦੇ ਹੋ ਤੁਸੀਂ?
ਮੈਂ ਜਦੋਂ ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਫ- ਇਹ ਫੜਨ ਲੱਗੇ ਸੀ ਜਾਂ ਰੋਕਿਆ ਸੀ, ਉਦੋਂ ਵੀ ਕਿਹਾ ਸੀ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਦੇਖੋ, ਅਸੀਂ ਰਾਜਨੀਤਿਕ ਲੋਕ ਸਾਰਾ ਦਿਨ ਬਾਹਰ ਕਿਆ ਕਿਆ ਕਰਦੇ ਆ, ਕਿਆ ਕਿਆ ਕਿਸ ਤਰ੍ਹਾਂ ਦੇ ਕੰਮ ਕਰਦੇ ਆ, ਕਿਆ ਖਰੀਦਦੇ, ਕਿਆ ਵੇਚਦੇ, ਕਿਆ ਅਸੀਂ ਬੋਲਦੇ ਆ। ਸਾਡੇ ਘਰ ਵਿੱਚ ਸਾਡੀਆਂ ਧੀਆਂ ਭੈਣਾਂ, ਘਰ ਵਾਲੀਆਂ ਨੂੰ, ਪਰਿਵਾਰ ਮੈਂਬਰਾਂ ਨੂੰ ਉਹਦੀ ਕੋਈ ਜ਼ਿਆਦਾ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ ਤੇ ਪਰਚਾ ਕੀਤਾ ਹੈ ਜਾਂ ਉਹਨੂੰ ਸੰਮਣ ਕੀਤੇ, ਇਹ ਬਿਲਕੁਲ ਗਲਤ ਹੈ। ਮੈਂ ਵੀ ਮੁੱਖ ਮੰਤਰੀ ਰਿਹਾ, ਸਾਡੇ ਹੁੰਦੇ ਮਜੀਠੀਆ ਤੇ ਪਰਚਾ ਹੋਇਆ ਸੀ। ਉਦੋਂ ਗੱਲ ਆਈ ਸੀ ਮੇਰੇ ਪਾਸ ਇਹ ਕਿ ਜੀ ਉਹਦੀ ਵਾਈਫ ਨੂੰ ਵੀ ਵਿੱਚ ਇਨਵੋਲਵ ਕਰਨ ਲੱਗੇ ਹੈ। ਮੈਂ ਸਖਤੀ ਦੇ ਨਾਲ ਡੀਜੀਪੀ ਨੂੰ ਕਿਹਾ ਸੀ ਕਿ ਔਰਤਾਂ ਦਾ ਇਹਦੇ ਵਿੱਚ ਕੋਈ ਕੰਮ ਨਹੀਂ, ਇਹਦੇ ਪਰਚੇ ਨਹੀਂ ਹੋਣੇ ਚਾਹੀਦੇ। ਇਹ ਜਿਹੜਾ ਹੋਇਆ, ਇਹ ਗਲਤ ਹੋਇਆ। ਦੂਸਰਾ ਇਹ ਹੈ ਕਿ ਜਿਹੜੇ ਮਾਨ ਸਾਹਿਬ ਹੈ, ਉਹਨਾਂ ਦਾ ਪਰਿਵਾਰਕ ਮਸਲਾ, ਉਹਨਾਂ ਦੇ ਬੱਚੇ ਹੈ, ਕੋਈ ਰਿਸ਼ਤੇਦਾਰ ਵਿੱਚ ਪਾ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਮਸਲੇ ਬਾਹਰ ਨਹੀਂ ਆਉਣੇ ਚਾਹੀਦੇ। ਜੇ ਦੂਸਰਾ ਵਿਆਹ ਵੀ ਕਰਾ ਲਿਆ ਤਾਂ ਤਲਾਕ ਹੈ ਜਿਹੜਾ ਘਰ ਵਾਲੀ ਨਾਲ ਹੋਇਆ, ਬੱਚਿਆਂ ਨਾਲ ਤਾਂ ਤਲਾਕ ਨਹੀਂ ਹੋਇਆ। ਇਸ ਕਰਕੇ ਬੱਚਿਆਂ ਦੀ ਸਾਂਭ ਸੰਭਾਲ, ਬੱਚਿਆਂ ਦੇ ਨਾਲ ਨਵੇਂ ਪਰਿਵਾਰ ਦਾ ਮਾਹੌਲ ਬਰਾਬਰ ਰੱਖਣਾ, ਸਹੀ ਤਰੀਕੇ ਨਾਲ ਰੱਖਣਾ, ਇਹ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
Subscribe to One India channel and never miss an update.